ਜਾਗਦੇ ਸਰਾਂ ਨੂੰ ਸਲਾਮ ਆ ਜਿਨ੍ਹਾਂ ਨੇ ਪੰਜਾਬ ਦੇ ਮੁੱਦਿਆਂ ਨੂੰ ਸਮਝ ਕੇ ਮੇਰਾ ਸਾਥ ਦਿੱਤਾ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਕਿ ਤੁਸੀਂ ਬਹੁਤ ਤਕੜੀ ਲੜਾਈ ਲੜੀ ਆ ਇੱਕ ਪਾਸੇ ਪੈਸੇ ਦਾ ਜੋਰ ਤੰਤਰ ਦਾ ਜੋਰ ਸਰਕਾਰ ਦਾ ਜੋਰ ਮੀਡੀਆ ਦਾ ਜੋਰ ਬੜਾ ਜੋਰ ਲੱਗਿਆ ਔਰ ਫਿਰ ਵੀ ਤੁਸੀਂ ਬਹੁਤ ਤਕੜੇ ਰਹੇ ਕਿ ਤੁਸੀਂ ਇਹ ਲੜਾਈ ਜਿਹੜੀ ਲੜੀ ਆ ਤੁਹਾਡਾ ਬਹੁਤ ਤਹਿਤੋਂ ਧੰਨਵਾਦ ਆ ਕਿਸੇ ਪ੍ਰਕਾਰ ਦਾ ਕਈ ਸਜਨਾਂ ਦੇ ਫੋਨ ਆਈ ਜਾਂਦੇ ਨੇ ਕਿ ਭਾਈ ਆ ਕੀ ਹੋ ਗਿਆ ਉਹ ਕੀ ਹੋ ਗਿਆ ਕੋਈ ਗੱਲ ਨਹੀਂ ਜ਼ਿੰਦਗੀ ਦਾ ਹਿੱਸਾ ਨੇ ਜਿੱਤਾਂ ਦੇ ਹਾਰਾਂ ਚੱਲਦਾ ਰਹਿੰਦਾ ਆਪਾਂ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਇਹ ਜੰਗ ਲੜੀ ਆ ਜਿਹੜੇ ਮੁੱਦੇ ਆਪਾਂ ਪੰਜਾਬ ਦੇ ਵਿੱਚ ਠਾਉਂਦੇ ਆ ਰਹੇ ਆਂ ਆਪਣੇ ਸੋਚੀ ਦੀ ਵੀ ਇਹ ਮੁੱਦੇ ਦੇਸ਼ ਦੀ ਪਾਰਲੀਮੈਂਟ ਜਾ ਕੇ ਉਠਨੇ ਚਾਹੀਦੇ ਨੇ ਚਾਹੇ ਉਹ ਸਾਡੇ ਪਾਣੀਆਂ ਦਾ ਮੁੱਦਾ ਹੈ ਚਾਹੇ ਸਰੀ ਰਾਜਧਾਨੀ ਦਾ ਮੁੱਦਾ ਹੈ ਚਾਹੇ ਸਾਡੇ ਡੈਮਾਂ ਦੇ ਮੁੱਦੇ ਨੇ ਚਾਹੇ ਮਾਂ ਬੋਲੀ ਦਾ ਮੁੱਦਾ ਹੈ ਚਾਹੇ ਨਸ਼ਿਆਂ ਦੇ ਮੁੱਦੇ ਨੇ ਚਾਹੇ ਉਹ ਸਾਡੀ ਕਿਸਾਨੀ ਦਾ ਮੁੱਦਾ ਹੈ ਚਾਹੇ ਸਾਡੇ ਮਜ਼ਦੂਰਾਂ ਦੇ ਮੁੱਦੇ ਨੇ ਜਿਹੜੇ ਮੁੱਦਿਆਂ ਨੂੰ ਲੈ ਕੇ ਆਪਾਂ ਇਹ ਚੋਣ ਲੜੀ ਆ ਤੇ ਆਪਾਂ ਪਿੰਡੋਂ ਪਿੰਡੀ ਜਾ ਕੇ ਇਹ ਪ੍ਰਚਾਰ ਵੀ ਕੀਤਾ ਕਿ ਸਾਡੀ ਬੋਲੀ ਇਤਿਹਾਸ ਪਾਣੀ ਜਵਾਨੀ ਕਿਸਾਨੀ ਮਜ਼ਦੂਰ ਸਾਰਾ ਕੁਝ ਹੀ ਪੰਜਾਬ ਦਾ ਦਾਤੇ ਲੱਗਿਆ ਵਾ ਆਪਾਂ ਉਹਨਾਂ ਗੱਲਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਗਏ ਸੀ ਸੋ ਮੈਂ ਸਲਾਮ ਕਰਦਾ ਉਹਨਾਂ 84000 ਲੋਕਾਂ ਨੂੰ ਜਿਨ੍ਹਾਂ ਨੇ ਇਹ ਫਤਵਾ ਦਿੱਤਾ ਉਹਨਾਂ ਨੇ ਮੇਰੀ ਗੱਲ ਨੂੰ ਸਮਝਿਆ ਕਿ ਅਸਲ ਜਿਹੜੇ ਪੰਜਾਬ ਦੇ ਮੁੱਦੇ ਨੇ ਉਹਨਾਂ ਮੁੱਦਿਆਂ ਦੇ ਉੱਤੇ ਜਿਹੜੀ ਗੱਲਬਾਤ ਹੋਣੀ ਚਾਹੀਦੀ ਆ ਸੋ ਬਹੁਤ ਧੰਨਵਾਦ ਇਸ ਗੱਲ ਤੁਹਾਡਾ ਇਸ ਤੋਂ ਇਲਾਵਾ ਮੈਂ ਧੰਨਵਾਦ ਕਰਦਾ ਖੰਡੂਰ ਸਾਹਿਬ ਦੇ ਲੋਕਾਂ ਦਾ ਫਰੀਦਕੋਟ ਦੇ ਲੋਕਾਂ ਦਾ ਕਿ ਉਹਨਾਂ ਲੋਕਾਂ ਨੇ ਇਸ ਸਰਕਾਰ ਨੂੰ ਸ਼ੀਸ਼ਾ ਦਿਖਾਇਆ ਜਿਹੜੀ ਸਰਕਾਰ ਸਿੱਖ ਵਿਰੋਧੀ ਸਰਕਾਰ ਸੀ ਜਿਨ੍ਹਾਂ ਨੇ ਐਨਐਸਐ ਲਾਉਣ ਤੋਂ ਇਲਾਵਾ ਡਿਬਰੂਗੜ ਸਾਡੀ ਨੌਜਵਾਨੀ ਭੇਜਣ ਤੋਂ ਇਲਾਵਾ ਜੋ ਪੰਜਾਬ ਨੂੰ ਇੱਕ ਦਹਿਸ ਜਗਾ ਕੀਤਾ ਖਾਬਜਾ ਕੀਤਾ ਡਰ ਦਾ ਮਾਹੌਲ ਬਣਾਇਆ ਪੰਜਾਬ ਦੇ ਲੋਕਾਂ ਦੇ ਇੱਥੇ ਕਰਫੂ ਲਾ ਕੇ ਘਰੋਂ ਘਰੀ ਤਲਾਸ਼ੀਆਂ ਹੋਈਆਂ ਨੌਜਵਾਨ ਚੱਕੇ ਗਏ ਇਹ ਬਹੁਤ ਵੱਡੀ ਚਪੇੜ ਆ ਇਸ ਸਰਕਾਰ ਦੇ ਮੂੰਹ ਤੇ ਕਿ ਤੁਸੀਂ ਤੋ ਸ਼ੀਟਾਂ ਬਿਲਕੁਲ ਐ ਕਲੀਅਰ ਕਰਕੇ ਲੋਕਾਂ ਨੂੰ ਦੱਸਦਾ ਸਰਕਾਰ ਨੂੰ ਦੱਸਦਾ ਦਿੱਲੀ ਤੱਕ ਦੱਸਦਾ ਕਿ ਇਹ ਜਿਹੜੇ ਲੋਕ ਨੇ ਇਹ ਕਦੇ ਵੀ ਜਦੋਂ ਜਦੋਂ ਵੀ ਸਿੱਖਾਂ ਦੇ ਉੱਤੇ ਜ਼ੁਲਮ ਹੋਇਆ ਚਾਹੇ ਕਿਸੇ ਵੀ ਰੂਪ ਦੇ ਵਿੱਚ ਸਿੱਖਾਂ ਨੇ ਉਹਦਾ ਜਵਾਬ ਦਿੱਤਾ ਹੈ ਹਰ ਹਾਲ ਸਿੱਖ ਜਵਾਬ ਦਿੰਦਾ ਦਿੰਦੇ ਆਏ ਨੇ ਚਾਹੇ ਪਹਿਲਾਂ ਅਵਧਾਨੀਆਂ ਵੇਲੇ ਹੁੰਦਾ ਹੋਵੇ ਮੁਗਲਾਂ ਵੇਲੇ ਹੁੰਦਾ ਹੋਵੇ ਅੰਗਰੇਜ਼ਾਂ ਵੇਲੇ ਹੁੰਦਾ ਹੋਵੇ ਚਾਹੇ ਬੰਸ ਸਿੰਘ ਬਾਰੇ ਵੇਲੇ ਹੁੰਦਾ ਹੋਇਆ ਹੋਵੇ ਚਾਹੇ ਹੁਣ ਇਸ ਭਵੰਤ ਸਿੰਘ ਬਾਰੇ ਹੋਇਆ ਹੋਵੇ ਲੋਕਾਂ ਨੇ ਜਵਾਬ ਦਿੱਤਾ ਕੱਲੇ ਇਹਨਾਂ ਦੋ ਹਲਕਿਆਂ ਤੋਂ ਇਲਾਵਾ ਬਾਕੀ ਜਿਹੜੇ 92 ਜਿੱਤੇ ਸੀਗੇ 92 ਤੋਂ ਸਿਮਟ ਕੇ 13 ਤੇ ਆ ਗਏ ਬੜੇ ਤੰਜ ਕਰਦਾ ਸੀਗਾ ਇਹ ਬੜੀਆਂ ਚੁਟਕਲੇ ਕਹਾਣੀਆਂ ਕੇ ਇਹ ਸਕੂਟਰ ਤੇ ਜਾਇਆ ਕਰਨ ਜੋਂ ਤੇਰੇ ਕੋਲ ਵੀ ਤਿੰਨੇ ਰਹਿ ਗਏ ਤੂੰ ਸਿਰਫ ਸਕੂਟਰ ਤੇ ਹੀ ਬਗ ਜਾ ਕਰੋ ਇੱਕ ਤੇ ਉਹ ਤਿੰਨਾਂ ਚੁਲੇ ਪਤਾ ਨਹੀਂ ਕਿਹੜਾ ਕਿਧਰ ਨੂੰ ਭਾਜੇ ਸੋ ਇਹ ਇਹ ਮੈਂ ਉਹਨਾਂ ਲੋਕਾਂ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ 2 ਸਾਲਾਂ ਦੇ ਵਿੱਚ ਇਹ ਸਰਕਾਰ ਨੂੰ ਜੋ ਇਹ ਸਰਕਾਰ ਨੇ ਵਾਦੇ ਕੀਤੇ ਕੋਈ ਇੱਕ ਵੀ ਵਾਦੇ ਦੇ ਉੱਤੇ ਪੂਰੇ ਨਹੀਂ ਉਤਰੇ ਉਹਨਾਂ ਲੋਕਾਂ ਦਾ ਪੰਜਾਬ ਉਦਿਆਂ ਦਾ ਬਹੁਤ ਧੰਨਵਾਦ ਹਾਂ ਦੁੱਖ ਹੋਇਆ ਗੱਲ ਦਾ ਕਿਹੜੀ ਗੱਲ ਦਾ ਹੋਇਆ ਉਹ ਇਸ ਗੱਲ ਦਾ ਹੋਇਆ ਕਿ 84 ਦੇ ਦਿਨ ਚੱਲਦੇ ਹੋਣ ਜੂਨ 84 1984 ਦੀ ਗੱਲ ਮੈਂ ਕਰਦਾ ਉਹ 84 ਦੇ ਵਿੱਚ ਸਾਡਾ ਕਿੰਨਾ ਵੱਡਾ ਕਾਹਨ ਹੋਇਆ ਹੋਵੇ ਤੇ ਉਸ 4 ਤਰੀਕ ਨੂੰ ਅੱਜ ਨਤੀਜੇ ਆਏ ਹੋਣ ਤੇ ਫਤਵਾ ਆ ਗਿਆ ਹੋਵੇ ਉਸ ਧਿਰ ਦੇ ਹੱਕ ਦੇ ਵਿੱਚ ਜਿਹੜੀ 1 ਤੋਂ ਲੈ ਕੇ 6 ਜੂਨ ਤੱਕ ਇਹ ਸਾਰੇ ਕਾਰੇ ਇਹ ਕਾਂਡ ਇਹ ਸਾਰਾ ਜੋ ਕੁਝ ਕਾਂਡ ਹੋਇਆ ਉਹਦੀ ਜ਼ਿੰਮੇਵਾਰ ਉਹ ਤਰ ਸੀ ਇਹ ਦੁੱਖ ਹੋਇਆ ਦੁੱਖ ਹੋਇਆ ਜੋ ਬੇਅਦਬੀਆਂ ਦੇ ਦੋਸ਼ੀ ਸੀ ਜੋ ਬੈਵਲ ਕਲਾਂ ਗੋਲੀ ਕਾਂਡ ਦੇ ਦੋਸ਼ੀ ਸੀ ਜੋ ਪੰਜਾਬ ਦੇ ਹੱਥ ਵਿੱਚ ਦੇ ਦੋਸ਼ੀ ਨੇ ਉਹਨਾਂ ਨੇ ਅੱਗ ਚ ਬਤਵਾ ਗਿਆ ਇਸ ਕਾਲ ਦਾ ਦੁੱਖ ਹੋਇਆ ਬਾਕੀ ਕੋਈ ਗੱਲ ਨਹੀਂ ਚੜਦੇ ਕਲਾ ਰਹੋ ਆਪਾਂ ਉਹ ਕਹਿੰਦੇ ਆ ਨਾ ਤਾਂ ਅਸੀਂ ਜਿੱਤਾਂ ਦੇ ਬਹੁਤੇ ਜਸ਼ਨ ਮਨਾਉਨੇ ਆ ਤੇ ਨਾ ਹਾਰਾਂ ਦੇ ਮਾਤਮ ਜੰਗ ਜੁੱਦ ਚੱਲਦੇ ਰਹਿੰਦੇ ਆ ਜੰਗਾਂ ਜੁੱਦਾਂ ਦੇ ਵਿੱਚ ਹਾਰਾਂ ਜਿੱਤਾਂ ਹੁੰਦੀਆਂ ਰਹਿੰਦੀਆਂ ਨੇ ਪਰ ਇਨਸਾਨ ਹੋਵੇ ਚਾਹੇ ਕੌਮ ਹੋਵੇ ਉਹ ਹਾਰ ਜਾਂਦੇ ਨੇ ਜਿਹੜੇ ਜੰਗ ਤੋਂ ਬਾਅਦ ਘੋੜਿਆਂ ਦੀਆਂ ਕਾਠੀਆਂ ਤੋਂ ਉੱਤਰ ਜਾਂਦੇ ਨੇ ਆਪਣੀਆਂ ਘੋੜਿਆਂ ਦੀਆਂ ਕਾਠੀਆਂ ਤਿਆਰ ਨੇ ਕਸੀਆਂ ਨੇ ਆਪਾਂ ਜੰਗ ਲਈ ਤਿਆਰ ਆ ਨਾ ਪਹਿਲਾਂ ਪਿੱਛੇ ਹਟੇ ਸੀ ਦੇ ਨਾਲ ਹੁਣ ਪਿੱਛੇ ਹਟਣਾ ਇਸ ਪੰਜਾਬ ਲਈ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਿਆ ਕਿ ਜਿੱਦ ਦੇ ਲੋੜ ਪੈਗੀ ਨਾ ਖੂਨ ਦਾ ਕਤਰਾ-ਕਤਰਾ ਵੀ ਵਹਾਦਾਂਗੇ ਚੱਕ ਪੰਜਾਬ ਸੰਤਰੇ ਦੇ ਲੇਖੇ ਆ ਇਹ ਤਾਂ ਗੱਲ ਚੀਜ਼ ਹੀ ਕੁਝ ਨਹੀਂ ਪਰ ਮੈਂ ਹਮੇਸ਼ਾ ਤਹਾਨੂੰ ਇੱਕੋ ਹੀ ਗੱਲ ਸਮਝਾਉਣ ਦਾ ਯਤਨ ਕਰਦਾ ਆ ਰਿਹਾ ਕਿ ਸਾਡੀ ਵਿਰਾਸਤ ਨੂੰ ਖਤਮ ਕਰਤੇ ਲੱਗੇ ਹੋਏ ਆ ਸਾਡੀ ਬੋਲੀ ਨੂੰ ਮਾਰਨ ਤੇ ਲੱਗੇ ਹੋਏ ਆ ਸਾਡੇ ਪਾਣੀ ਜ਼ਹਿਰੀਲੇ ਕਰਕੇ ਸਾਡੀ ਧਰਤੀ ਜ਼ਹਿਰੀਲੀ ਕਰਕੇ ਸਾਡੀ ਆਬੋ ਹਵਾ ਜ਼ਹਿਰੀਲੀ ਕਰਕੇ ਸਾਨੂੰ ਖਤਮ ਕਰਤੇ ਲੱਗੇ ਹੋਏ ਆ ਪ੍ਰਵਾਸ ਹੋ ਰਿਹਾ ਵੱਡੇ ਪੱਧਰ ਦੇ ਉੱਤੇ ਇਹ ਚਿੰਤਾ ਦਾ ਵਿਸ਼ਾ ਹੈ ਸਾਡਾ ਪਾਣੀ ਮੁੱਕ ਰਿਹਾ ਧਰਤੀ ਇਹਨੂੰ ਚਿੰਤਾ ਦਾ ਵਿਸ਼ਾ ਹੈ ਨੈਰੀ ਪਾਣੀ ਦਰਿਆਵਾਂ ਦੇ ਪਾਣੀ ਸਾਡੇ ਖੋ ਕੇ ਦੂਜੇ ਸੂਬਿਆਂ ਨੂੰ ਦਿੱਤੇ ਜਾ ਰਹੇ ਨੇ ਇਹ ਚਿੰਤਾ ਦਾ ਵਿਸ਼ਾ ਹੈ ਮੈਨੂੰ ਇੱਕ ਛੋਟਕ ਵੀ ਫਿਕਰ ਹੈ ਇਸ ਪੰਜਾਬ ਦਾ ਤੁਸੀਂ ਸਾਰਿਆਂ ਨੇ ਮੇਰਾ ਪਾਸ ਸੁਣਿਆ ਮੈਂ ਹਰ ਪਿੰਡ ਚ ਗਿਆ ਮੈਂ ਸਿਆਸੀ ਗੱਲਾਂ ਬਹੁਤ ਥੋੜੀਆਂ ਕੀਤੀਆਂ ਮੈਂ ਤੁਹਾਨੂੰ ਇਹ ਸੁਝਾਉਂਦਾ ਰਿਹਾ ਕਿ ਪੰਜਾਬ ਦੇ ਲੋਕੋ ਮੱਕੀ ਦਾ ਚਾਰ ਵੀ ਨਾ ਪਾਓ ਇੱਥੋਂ ਤੱਕ ਵੀ ਮੈਂ ਕਿਹਾ ਮੱਕੀ ਦਾ ਚਾਰ ਨਾ ਪਾਓ ਆਪਾਂ ਬਿਮਾਰੀਆਂ ਵੱਲ ਵਾਧ ਰਹੇ ਆ 11 ਵਾਲੇ ਅਨਾਜ ਖਾਨੇ ਬੰਦ ਕਰੋ ਵਾਤਾਵਰਨ ਨੂੰ ਆਪਾਂ ਧਿਆਨ ਚ ਰੱਖੀਏ ਪਾਣੀ ਦੀ ਗੱਲ ਬੋਲੀ ਦੀ ਗੱਲ ਇਤਿਹਾਸ ਨੂੰ ਸੰਭਾਲਣ ਦੀ ਗੱਲ ਹਰ ਮੈਂ ਉਹ ਗੱਲ ਤੁਹਾਡੇ ਨਾਲ ਕੀਤੀ ਜਾ ਕੇ ਜਿਹੜੀ ਮੈਨੂੰ ਅੱਜ ਵੀ ਲੱਗਦਾ ਮੇਰੇ ਦਿਲ 'ਚ ਉਹ ਚੀਜ਼ ਸਾਜਵੀ ਰੜਕਾ ਇੱਕ ਤੜਫ ਹੈ ਵੀ ਨਹੀਂ ਯਾਰ ਮੇਰਾ ਪੰਜਾਬ ਜਿਵੇਂ ਰੇਤੇ ਰੇਤਾ ਕਰਦਾ ਨਾ ਮੁਠੀ 'ਚ ਰੇਤ ਕਰਦੀ ਐਂ ਪੰਜਾਬ ਕਰ ਰਿਹਾ ਮੈਨੂੰ ਅੱਜ ਵੀ ਇਹ ਗੱਲ ਦਾ ਫਿਕਰ ਆ ਠੀਕ ਆ ਕੋਈ ਗੱਲ ਨਹੀਂ ਅਪਾ ਖੜੇ ਆਪਾ ਤਿਆਰ ਆ ਹਰ ਪੱਖ ਤੋਂ ਤਿਆਰ ਆ ਕੋਈ ਗੱਲ ਨਹੀਂ ਧੰਨਵਾਦ ਆ ਤੁਹਾਡਾ ਸਾਰਿਆਂ ਦਾ ਕਿ ਤੁਸੀਂ ਬਹੁਤ ਜ਼ੋਰ ਲਾਇਆ ਬਹੁਤ ਵਧੀਆ ਲੜਾਈ ਆਪਾਂ ਲੜੀ ਦੀ 84000